ਸੋ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਪਹਿਲੇ ਵਲੌਗ ਵਿੱਚ। ਤੇ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਕਿ ਅਸੀਂ ਸਟੂਡੀਓ ਦਾ ਕੰਮ ਕਰਦੇ ਹਾਂ, ਫੋਟੋਗ੍ਰਾਫੀ ਦਾ, ਗਾਣੇ ਗੂਣੇ ਸ਼ੂਟ ਹੋਰ ਤੇ ਵਿਆਹਾਂ ਦਾ ਕੰਮ ਵੀ ਕਰਦੇ ਹਾਂ। ਤੇ ਅੱਜ ਤੁਹਾਨੂੰ ਨਾਲੇ ਦੁਕਾਨ ਤੇ ਲੈ ਕੇ ਚੱਲਦੇ ਹਾਂ, ਨਾਲੇ ਅੱਜ ਘਰ ਦਾ ਵਲੌਗ ਬਣਾਉਂਦੇ ਹਾਂ ਅੱਜ ਪਹਿਲਾਂ। ਲਓ ਜੀ, ਆਪਾਂ ਦੁਕਾਨ ਤੇ ਜਾਣ ਵਾਸਤੇ ਹੁਣ ਰੈਡੀ ਹੋ ਜਾਈਏ, ਨਹਾ ਲਈਏ ਤੇ ਫਿਰ ਚੱਲਦੇ ਹਾਂ।
ਆਹ ਆਧਾਰ ਕਾਰਡ ਥੋੜੇ ਆਹ ਬਤਾਈ ਨੂੰ ਆਧਾਰ ਕਾਰਡ।
ਆਹ ਦੇਖ ਲੈ, ਆਹ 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 ਜਿਹੀ ਚੀਜ਼ਾਂ ਵੀ ਵਿੱਚ ਰੱਖੀ ਬੈਠੀ ਆ। ਲੈ, ਆਹ ਕੀ ਕਰਨਾ ਪਾ ਲੋੜ ਪੈਂਦੀ ਇਹਨੂੰ ਆਹ।
ਆਹ ਦੇਖੋ, ਕਾਗਜ਼ ਖਿਲਾਰੀ ਬੈਠੇ ਆ।
ਆਹ ਦੇਖੋ।
ਇਹ ਮੇਰੇ ਚਾਚੇ ਦਾ ਮੁੰਡਾ ਜੀ, ਜਿਹੜਾ ਮੇਰੇ ਨਾਲ ਦੁਕਾਨ ਤੇ ਜਾਂਦਾ ਹੁੰਦਾ।
ਬੇਨਤੀ ਹੈ ਤੁਸੀਂ
ਚਾਹ ਉੱਪਰ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਹੂੰ
ਗੋਰਾ ਵਾਲਾ ਕਰਤਾ ਮੈਨੂੰ।
ਕੋਈ ਨਾ, ਤੂੰ ਗੋਰਾ ਹੀ ਆ।
ਆ ਵੀ ਰੱਖ ਵੇ ਤੇਰੇ ਡੈਡੀ ਦਾ ਤਾਏ ਦੀ।
ਆਹ ਲੱਟ ਰੱਖ ਲੋ ਫੜ ਇਹ ਵੀ ਰੱਖ ਲਦਾ ਯਾਰ ਇਹਦੀ।
ਚਲ ਮੈਂ ਨਹਾ ਕੇ ਆਵਾਂ ਜੀ, ਫਿਰ ਮਿਲਦੇ ਹਾਂ ਆਪਾਂ।
ਇਹ ਸਾਫ ਹੀ ਆ।
ਤੁਸੀਂ ਬਣੇ ਰਹੋ ਸਾਡੇ ਨਾਲ ਬਲੌਗ 'ਚ। ਲਓ ਜੀ, ਆਪਾਂ ਹੋ ਗਏ ਤਿਆਰ ਦੁਕਾਨ ਤੇ ਜਾਣ ਵਾਸਤੇ। ਕਰ ਲਏ ਮੁੰਡੇ ਡੱਬੇ ਪੈਕ? ਨਹੀਂ ਅੱਛਾ, ਡੱਬੇ ਪੈਕ ਕਰ ਲਏ ਮੁੰਡਿਆ।
ਹੋ ਗਏ ਪੈਕ।
ਹੂੰ ਅੰਮਾ ਤੂੰ ਕੁਛ ਕਹਿਣਾ ਚਾਹੁੰਦੀ?
ਲੈ ਮੇਰੇ ਨੰਗੇ ਸਿਰ ਦੀ ਬੋੜਾਈ ਜਾ ਵੀਡੀਓ ਤੇ।
ਫਿਰ ਕੀ ਹੁੰਦਾ, ਨੰਗੇ ਸਿਰ ਨੂੰ ਦੱਸ।
ਚੱਲ ਚੱਲੀਏ ਯਾਰ, ਕੈਮਰੇ ਚੋਂ ਬਾਹਰ ਹੀ ਹੋ ਰਿਹਾ।
ਆ ਚੱਲ ਚੱਕ ਲਿਆ ਜੀ ਸਪਲੈਂਡਰ ਸਾਡਾ।
ਲੈ ਜਾਂਦਾ।
ਬਾਏ ਕਰੋ ਜੀ, ਬਾਏ ਬਾਏ। ਇਹ ਜੀ ਪਾਰਕ ਸਾਡੇ ਪਿੰਡ ਦਾ।
ਸਾਡੇ ਪਿੰਡ ਚ ਪਾਰਕ ਵੀ ਆਉਂਦਾ। ਇਹ ਸਾਡੇ ਪਿੰਡ ਦੀ ਥਾਂ,
ਹੂੰ ਆਹ ਸਾਡੇ ਪਿੰਡ ਦੀ ਸਭ ਤੋਂ ਮੇਨ ਗਲੀ ਇਹ। ਇਹ ਜੀ ਆਪਣਾ ਘਰ ਹੈ। ਇਹ ਰੂੜੀਆਂ ਜੀ, ਜਿੱਥੋਂ ਪਿੰਡ ਦੀ ਪਛਾਣ ਹੁੰਦੀ ਹੈ।
ਸਾਡੇ ਪਿੰਡ ਦੇ ਟੋਪੇ ਆ ਗਏ।
ਇਹ ਹਾਂ, ਟੋਬੇ ਦੇਖੋ ਕਿੰਨੇ ਵਧੀਆ ਬਣੇ। ਇੱਧਰ ਗਰਾਊਂਡ ਹੈ ਜੀ ਸਾਡੇ ਪਿੰਡ ਦਾ। ਆਹ ਦੇਖੋ ਕਿੰਨਾ ਸੋਹਣਾ ਵਿਊ ਬਣ ਰਿਹਾ ਹੈ। ਇਹ ਨਹੀਂ ਬਣ ਰਿਹਾ, ਇਹ ਤਾਂ ਥੋੜਾ ਗੰਦ ਆ ਗਿਆ। ਭਾਈ ਜੀ ਢਿੰਗੜ ਪਹੁੰਚ ਚੁੱਕੇ ਆ, ਪਿੰਡ ਢਿੰਗੜ। ਇਹ ਪਹਿਲਾਂ ਪੈਲਸ ਹੁੰਦਾ ਸੀਗਾ, ਅੱਜ ਕੱਲ੍ਹ ਤਾਂ ਚਲੋ ਥੋੜਾ ਜਿਹਾ ਪੁਰਾਣਾ ਹੋ ਗਿਆ, ਹੁਣ ਅੱਜ ਕੱਲ੍ਹ ਇਹ 'ਚ ਵਿਆਹ ਘੱਟ ਹੁੰਦੇ ਆ। ਤੇ ਆਹ ਬਿਸਕੁਟਾਂ ਦੀ ਭੱਠੀ ਹੁੰਦੀ ਸੀ ਇੱਥੇ ਜੀ ਪਹਿਲਾਂ। ਆਹ ਦੇਖੋ, ਬਹੁਤ ਬਿਸਕੁਟ ਕਢਾਏ ਅਸੀਂ ਇੱਥੋਂ ਪਹਿਲਾਂ ਛੋਟੇ ਹੁੰਦਿਆਂ ਨੇ।
ਬੱਦਲ ਦੇਖੋ ਕਿੰਨੇ ਸੋਹਣੇ ਆ। ਆਹ ਡਿਪੂ ਲੱਗਦਾ ਅੱਜ। ਲਓ ਜੀ, ਅਸੀਂ ਮੌੜ ਮੰਡੀ ਪਹੁੰਚ ਚੁੱਕੇ ਹਾਂ ਮੇਨ ਬਾਜ਼ਾਰ ਦੇ ਵਿੱਚ। ਇਹ ਜੀ ਸਾਰਾ ਥਾਣਾ ਰੋਡ ਵੱਜਦਾ ਤੇ ਆਪਣੀ ਦੁਕਾਨ ਅੱਗੇ ਆ ਚੁੱਕੀ ਹੈ। ਵਾਹਿਗੁਰੂ ਵਾਹਿਗੁਰੂ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਦੁਕਾਨ ਤੇ। ਇਹ ਸਾਡਾ ਸੰਤ ਸੰਦੇੜਾ। ਸੋ ਅੱਜ ਦਾ ਵਲੌਗ ਜੀ ਇੱਥੇ ਹੀ ਖਤਮ ਕਰਦੇ ਹਾਂ ਤੇ ਅੱਗੇ ਸਾਡੇ ਨਾਲ ਜੁੜੇ ਰਹੋ। ਦੋ ਦਿਨਾਂ ਦੋ ਤਿੰਨ ਦਿਨਾਂ ਤੱਕ ਅਸੀਂ ਫਿਰ ਸ਼ੂਟ ਤੇ ਜਾਣਾ ਇੱਕ, ਤੇ ਉੱਥੇ ਤੁਸੀਂ ਸਾਡਾ ਕੰਮ ਵੀ ਦੇਖ ਸਕਦੇ ਹੋ ਤੇ ਹੋਰ ਜਿਹਨੇ ਕੋਈ ਬੁਕਿੰਗ ਵਗੈਰਾ ਕਰਾਉਣੀ ਹੋਵੇ ਉਹ ਵੀ ਕਰਾ ਸਕਦੇ ਹੋ। ਤੇ ਸੋ ਮਿਲਦੇ ਹਾਂ ਅਗਲੇ ਵਲੌਗ 'ਚ। ਧੰਨਵਾਦ ਜੀ।